ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਮਟਰ ਬਣਾਉਣ ਤੇ ਆਪਾਂ ਲੈ ਲਏ ਤਕਰੀਬਨ ਚਾਰ ਸੌ ਗ੍ਰਾਮ ਮਟਰ ਆ ਇਹ। ਮੇਰੇ ਕੋਲੇ ਕੌਲੀ ਸਟੀਲ ਦੀ ਨਾਪੀ ਹੋਈ, ਚਾਰ ਸੌ ਗ੍ਰਾਮ ਮਟਰ ਤੇ ਆਪਾਂ ਲਿਆ ਜੀ ਚਾਰ ਸੌ ਗ੍ਰਾਮ ਪਨੀਰ ਲਿਆ, ਠੀਕ ਹੈ ਜੀ। ਆਪਾਂ ਪਾਏ ਨੇ ਚਾਰ ਤੋਂ ਪੰਜ, ਤੁਸੀਂ ਪਾ ਸਕਦੇ ਹੋ, ਮੀਡੀਅਮ ਸਾਈਜ਼ ਦੇ ਪਿਆਜ਼ ਤੇ ਨਾਲ ਲਸਣ ਤੇ ਅਦਰਕ ਮੈਂ ਕੱਟ ਲਿਆ, ਕਿਉਂਕਿ ਮੈਨੂੰ ਕੱਟਣ ਨੂੰ ਬਹੁਤ ਟਾਈਮ ਲੱਗਿਆ। ਸੱਚੀ ਗੱਲ ਆ, ਇਸ ਹੱਥ ਦੇ ਨਾਲ ਕੰਮ ਨਹੀਂ ਹੁੰਦਾ ਹਨਾ, ਇੱਕ ਹੱਥ ਨਾਲ ਇੱਕ ਹੱਥ ਨਾਲ ਹੀ ਬਹੁਤ ਟਾਈਮ ਲਾ ਕੇ ਮੈਂ ਕੱਟਿਆ, ਇਸ ਲਈ ਮੈਂ ਦਿਖਾਇਆ ਨਹੀਂ ਸੀਗਾ ਤੁਹਾਨੂੰ ਕਿ ਇਹ ਕੱਟ ਰਹੇ ਹਾਂ ਆਪਾਂ ਹਨਾ। ਤੇ ਇਹਨੂੰ ਕੱਟਣ ਲਈ ਮੈਂ ਬਣਾਵਾਂਗੀ ਮਟਰ ਪਨੀਰ। ਦਿਲ ਕੀਤਾ ਕਿ ਪਨੀਰ ਦਾ ਮਟਰ ਦਾ ਸੀਜ਼ਨ ਆ ਹੁਣ, ਤੇ ਆਪਾਂ ਮਟਰ ਦੀ ਬਣਾ ਲੈਂਦੇ ਹਾਂ। ਇਹ ਛੋਟੇ ਨਹੀਂ ਕੱਟੇ ਜਾਂਦੇ ਪਿਆਜ਼ ਮੈਥੋਂ, ਇਹ ਮੋਟੇ ਮੋਟੇ ਆਪਾਂ ਇੱਕ ਹੱਥ ਨਾਲ, ਇਸ ਹੱਥ ਨਾਲ ਹੀ ਹੌਲੀ ਹੌਲੀ ਰੱਖ ਕੇ, ਕੂਹਣੀ ਰੱਖ ਕੇ, ਮੈਂ ਸੱਚੀ ਗੱਲ ਆ, ਇੱਕ ਪਿਆਜ਼ ਤੇ ਕੂਹਣੀ ਰੱਖੀ ਤਾਂ ਮੈਂ ਦੂਸਰੇ ਦੇ ਨਾਲ ਫਿਰ ਇਸ ਹੱਥ ਦੇ ਨਾਲ ਉਹਨੂੰ ਕੱਟਿਆ ਸੀਗਾ। ਹੁਣ ਭਾਈ ਆਪਾਂ ਇਹ ਇਹਦੇ ਆਪਣਾ ਮਿਕਸੀ ਦੇ ਵਿੱਚ ਕਰਾਂਗੇ। ਮੈਂ ਜੋ ਦਾਲ ਵੀ ਆ, ਕੁਛ ਵੀ ਤੜਕਾ ਲਾ ਰਹੀ ਹਾਂ, ਤਾਂ ਮੈਂ ਮਿਕਸੀ ਦੇ ਵਿੱਚ ਕੱਪ ਦੇ ਵਿੱਚ ਪੀਸ ਕੇ ਉਹਨੂੰ ਫੇਰ ਲਾ ਰਹੀ ਹਾਂ, ਕਿਉਂਕਿ ਮੈਥੋਂ ਪਿਆਜ਼ ਕੱਟ ਨਹੀਂ ਹੁੰਦੇਗੇ। ਤੇ ਆਓ ਫਿਰ ਆਪਾਂ ਇਹਦੇ ਬਾਅਦ ਤੁਹਾਨੂੰ ਦੱਸਦੇ, ਕੜਾਹੀ ਧਰ ਦਿੰਨੇ ਆ। ਮੈਂ ਪਾਵਾਂਗੀ ਸਰ੍ਹੋਂ ਦਾ ਤੇਲ, ਸਰ੍ਹੋਂ ਦੇ ਤੇਲ 'ਚ ਬਣਾਵਾਂਗੀ। ਦੇਸੀ ਘਿਓ 'ਚ ਵੀ ਬਣਾ ਸਕਦੇ ਹਾਂ, ਬਾਬੇ ਦੀ ਕਿਰਪਾ ਨਾਲ ਦੇਸੀ ਘਿਓ ਵੀ ਆਪਣੇ ਕੋਲੇ ਸੁੱਖ ਨਾਲ ਬੜਾ ਪਿਆ। ਤੇ ਇਧਰ ਆਪਾਂ ਕੜਾਹੀ ਧਰ ਦਿੰਨੇ ਆ ਤੇ ਉਧਰ ਭਾਈ ਆਪਾਂ ਮਿਕਸੀ 'ਚ ਪੀਸ ਲੈਂਦੇ ਆ ਹਨਾ। ਤੇ ਵਿੱਚ ਪਾਵਾਂਗੀ ਇੱਕ ਮੈਂ ਟਮਾਟਰ, ਟਮਾਟਰ ਪਾਵਾਂਗੀ ਮੈਂ। ਟਮਾਟਰ ਬਿਨਾਂ ਤਾਂ ਕਾਹਦੀ ਸਬਜ਼ੀ ਬਣਦੀ ਹੈ ਹਨਾ। ਸਰ੍ਹੋਂ ਦਾ ਤੇਲ ਹੀ ਐਡ ਕਰਾਂਗੀ ਮੈਂ ਇਹਦੇ ਵਿੱਚ। ਤੇ ਆਪਾਂ ਮਿਕਸੀ ਕੱਢ ਲੈਂਦੇ ਆ ਤੇ ਮਟਰ ਧਰ ਦਿੰਦੇ ਆ ਧੋਣੇ, ਮਟਰ ਧੋਤੇ ਜਾਣਗੇ। ਮੈਥੋਂ ਕੰਮ ਹੁੰਦਾ ਨਹੀਂ, ਬਹੁਤ ਹੌਲੀ ਹੌਲੀ ਕੰਮ ਹੁੰਦਾ, ਇਸ ਲਈ ਮੈਥੋਂ ਫਿਰ ਤੇ ਹੁਣ ਮੈਂ ਮਿਕਸੀ ਦਾ ਕੱਪ ਕੱਢ ਕੇ ਤੇ ਉਹਦੇ 'ਚ ਪੀਸ ਲੈਂਦੀ ਆ ਮਸਾਲਾ ਹਨਾ। ਤੇ ਕੜਾਹੀ ਹਲੇ ਆਪਣੀ ਗਰਮ ਨਹੀਂ ਹੋਏਗੀ। ਤੇ ਆਪਾਂ ਇੱਕ ਲਵਾਂਗੇ ਟਮਾਟਰ, ਇਹ ਆਪਾਂ ਪੀਸ ਲੈਣੇ। ਇੱਧਰ ਹੋ ਗਿਆ ਆਪਣਾ ਕੜਾਹੀ ਗਰਮ ਹੋ ਗਈ, ਸਰ੍ਹੋਂ ਦਾ ਤੇਲ ਪਾਉਂਦੇ ਹਾਂ। ਜਦ ਤੱਕ ਸਰ੍ਹੋਂ ਦਾ ਤੇਲ ਗਰਮ ਹੋਊ, ਉਦੋਂ ਤੱਕ ਆਪਣਾ ਮਸਾਲਾ ਪੀਸਿਆ ਜਾਣਾ ਹਨਾ। ਪਰ ਮੈਂ ਸੱਚ ਕਰਕੇ ਜਾਣਦੀ ਕਹਿੰਦੀ ਆ, ਮੇਰੀ ਇੰਨੀ ਸਿਹਤ ਡਾਊਨ ਹੋ ਗਈ ਹੈ ਬਹੁਤ ਜ਼ਿਆਦਾ ਹਨਾ, ਤੋ ਕਿਉਂਕਿ ਦਵਾਈਆਂ ਖਾ ਖਾ ਕੇ ਨਾ ਬਹੁਤ ਜ਼ਿਆਦਾ ਸਿਹਤ ਮੇਰੀ ਡਾਊਨ ਹੋ ਗਈ ਆ। ਇਸ ਲਈ ਫਿਰ ਮੈਥੋਂ ਹੁਣ ਜ਼ਿਆਦਾ ਵੀਡੀਓ ਵੀ ਨਹੀਂ ਬਣ ਰਹੀ ਸਿਹਤ ਦਾ ਕਰਕੇ। ਤੇ ਇੱਕ ਹੱਥ ਦੇ ਨਾਲ ਦੇਖ ਲਾ ਕੰਮ ਕਰਨਾ ਬੜਾ ਮੁਸ਼ਕਲ ਪੈਂਦਾ ਵਾ। ਤੇ ਮੈਂ ਤਦੀ ਜ਼ਿਆਦਾ ਤੁਹਾਨੂੰ ਦਿਖਾ ਨਹੀਂ ਰਹੀ ਕਿ ਮੈਂ ਹੌਲੀ ਹੌਲੀ ਪੀਸ ਕੇ ਕੰਮ ਕਰਦੀ ਹਾਂ ਇਹਨੂੰ, ਕਿ ਚਲੋ ਮੇਰਾ ਜਿੱਦਾਂ ਜਿੱਦਾਂ ਗੁਜ਼ਾਰਾ ਹੋ ਰਿਹਾ ਹਨਾ। ਤਾਂ ਅੱਗੇ ਸਾਡੇ ਕੰਮਾਂ ਵਾਲੀ ਹੁੰਦੀ ਸੀ ਵਿਚਾਰੀ, ਬੜੀ ਇਮਾਨਦਾਰੀ ਨਾਲ ਕਰਦੀ। ਚਲੋ ਆਪਣੇ ਘਰੇ ਬਾਂਹ ਦੀ ਸਰਜਰੀ ਹੋਈ ਤਾਂ ਕੰਮ ਕੀਤਾ ਸੀਗਾ, ਤੇ ਹੁਣ ਉਹ ਹਟ ਗਈ ਆ। ਪਰ ਆਪਾਂ ਆਪ ਹੀ ਕੰਮ ਵਾਲੇ, ਆਪ ਹੀ ਮਾਲਕ ਆ ਤੇ ਆਪ ਹੀ ਆਪਾਂ ਨੌਕਰ ਭਾਈ। ਹੂੰ ਤੇ ਅੱਛਾ ਹੁੰਦਾ ਘਰ ਦਾ ਕੰਮ ਕਰਨਾ, ਬੁਰਾ ਨਹੀਂ ਹੁੰਦਾ, ਪਰ ਜਦੋਂ ਸੱਟ ਲੱਗੀ ਹੋਵੇ ਨਾ, ਉਦੋਂ ਕੋਈ ਕੰਮ ਨੂੰ ਨਹੀਂ ਦਿਲ ਕਰਦਾ ਹੁੰਦਾ ਹਨਾ, ਤੇ ਨਾ ਹੀ ਖਾਣ ਪਾਣ ਨੂੰ ਦਿਲ ਕਰਦਾ। ਵੈਸੇ ਵੀ ਮੈਂ ਬਹੁਤ ਘੱਟ ਖਾ ਕੇ ਰਾਜੀ ਸੀ, ਪਰ ਹੁਣ ਤਾਂ ਮੇਰੀ ਸਿਹਤ ਇਸ ਤਰੀਕੇ ਨਾਲ ਰਗੜੀ ਗਈ ਆ ਮੈਂ ਸੱਟਾਂ ਲੱਗਣ ਨਾਲ ਕਿਉਂਕਿ ਮੇਰੇ ਥੋੜ੍ਹਾ ਸੱਟ ਲੱਗੀ ਸੀ, ਪਿੱਠ 'ਚ ਵੀ ਸੱਟ ਲੱਗੀ ਸੀ ਮੇਰੇ, ਤੇ ਉਹਦਾ ਕਰਕੇ ਵੀ ਫਿਰ ਮੈਂ ਦਵਾਈਆਂ ਖਾਈ ਜਾਂਦੀ ਹਾਂ। ਹੁਣ ਹੁਣ ਆਪਾਂ ਮਿਕਸੀ 'ਚ ਪੀਸ ਲੈਂਦੇ ਹਾਂ ਇਹਨੂੰ। ਤੇ ਜਦ ਪੀਸਦੇ ਆ ਨਾ, ਮੈਨੂੰ ਇੱਕ ਹੱਥ ਦੇ ਨਾਲ ਚਲਾਉਣਾ ਪੈਂਦਾ ਵਾ, ਬਟਨ ਦੱਬਣਾ ਪੈਂਦਾ ਤੇ ਉੱਪਰ ਕੂਹਣੀ ਧਰ ਕੇ ਹੀ ਮੈਂ ਸਾਰੇ ਕੰਮ ਕਰਦੀ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਮੈਂ ਕੀ ਕਿੱਦਾਂ ਕੰਮ ਕਰਦੀ ਹਾਂ। ਦੇਖੋ, ਇਹਦੇ ਉੱਪਰ ਮੈਂ ਹੁਣ ਕੂਹਣੀ ਧਰੀ ਆ, ਹਨਾ, ਹੱਥ ਨਹੀਂ ਗਾ, ਇੱਦਾਂ ਕੂਹਣੀ ਧਰ ਕੇ ਮੈਂ ਇਹ ਇਸਤੇਮਾਲ ਕੰਮ ਕਰਦੀ ਹਾਂ ਕੰਮ ਲਈ। ਪ੍ਰੋਬਲਮ ਤਾਂ ਬਹੁਤ ਹੈ, ਪਰ ਕਿਆ ਕਰਨਾ, ਫਸੀ ਤੋਂ ਫਟਕਣ ਕਿਆ, ਹਨਾ। ਤੁਸੀਂ ਦੇਖ ਹੀ ਲਿਆ ਕਿ ਮੈਂ ਕੂਹਣੀ ਧਰ ਕੇ ਹੀ ਕੰਮ ਕਰਦੀ ਹਾਂ ਸਾਰਾ। ਤੇਲ ਹੋ ਗਿਆ ਗਰਮ, ਹੁਣ ਆਪਾਂ ਮਸਾਲਾ ਵੀ ਪੀਸ ਲਿਆ। ਤੋ ਦੇਖ ਹੀ ਲਿਆ ਤੁਸੀਂ ਕਿ ਮੈਨੂੰ ਕਿੱਦਾਂ ਕੰਮ ਕਰਨਾ ਪੈਂਦਾ ਇੱਕ ਹੱਥ ਦੇ ਨਾਲ, ਹਨਾ। ਕੂਹਣੀ ਵਗੈਰਾ ਨਾਲ ਲਾ ਕੇ ਇਸਤੇਮਾਲ ਕਰਨੀ ਪੈਂਦੀ ਹੈ। ਪਿਆਜ਼ ਵੀ ਮੈਂ ਇਦਾਂ ਹੀ ਕੂਹਣੀ ਰੱਖ ਕੇ ਕੱਟਿਆ। ਸੱਚੀ ਗੱਲ, ਮੈਨੂੰ ਕਦੇ ਕਦੇ ਬਹੁਤ ਰੋਣਾ ਆਉਂਦਾ ਕਿ ਮੇਰੀ ਜ਼ਿੰਦਗੀ 'ਚ ਕੀ ਇਹ ਭੁਚਾਲ ਜਿਹਾ ਆ ਗਿਆ। ਵੈਸੇ ਮੇਰੇ ਆਇਆ ਰਹਿੰਦਾ, ਇਹ ਸੱਟਾਂ ਫੇਟਾਂ ਮੇਰੇ ਬਹੁਤ ਲੱਗਦੀਆਂ ਨੇ। ਤੇ ਜੀਰਾ ਪਾ ਲਿਆ ਤੇ ਹੁਣ ਆਪਾਂ ਇਹਦੇ ਪਾ ਲਾਂਗੇ ਪੇਸਟ ਇਹਦੇ 'ਚ। ਬਹੁਤ ਔਖੇ ਔਖੇ ਹੋ ਕੇ ਕੰਮ ਕਰਨਾ ਪੈਂਦਾ ਭਾਈ, ਪਾਪੀ ਪੇਟ ਕਾ ਸਵਾਲ ਹੈ, ਹਨਾ, ਬਣਾਉਣਾ ਹੀ ਪੈਂਦਾ। ਚਮਚਾ ਵੀ ਮੈਂ ਇੱਦਾਂ ਫੜਦੀ ਹਾਂ, ਜੇ ਥੋੜ੍ਹਾ ਇਸਤੇਮਾਲ ਹੱਥ ਨੂੰ ਕਰਦੀ ਹਾਂ ਨਾ, ਤੇ ਚਮਚਾ ਮੈਂ ਇੱਦਾਂ ਫੜਦੀ ਹਾਂ। ਪਰ ਇੱਕ ਗੱਲ ਮੈਂ ਹੋਰ ਦੇਖੀ ਕਿ ਮੈਨੂੰ ਖੱਬੇ ਹੱਥ ਨਾਲ ਆਟਾ ਗੁੰਨਣਾ ਆ ਗਿਆ, ਜਿਹੜਾ ਮੈਂ ਕਦੇ ਖੱਬੇ ਹੱਥ ਨਾਲ ਇਸਤੇਮਾਲ ਕਰਦੀ ਨਹੀਂ ਸੀ। ਪਰ ਹੁਣ ਆਟਾ ਵੀ ਗੁੰਨ ਲਈਦਾ ਇਹਦੇ ਨਾਲ, ਹਨਾ। ਤੇ ਇੱਦਾਂ ਵੀ ਕੱਟਣੇ ਆ ਪਿਆਜ਼ ਵਗੈਰਾ, ਉਹ ਸਾਰਾ ਇੱਦਾਂ ਤਕਲੀਫ ਤਾਂ ਹੁੰਦੀ ਥੋੜ੍ਹੀ ਕਿ ਆਪਾਂ ਨੂੰ ਇਹ ਕੱਟਣਾ ਸੌਖਾ ਨਹੀਂ ਹੁੰਦਾ, ਬਹੁਤ ਔਖਾ ਹੁੰਦਾ। ਤੇ ਆਪਾਂ ਮਸਾਲਾ ਭੁੰਨ ਕੇ ਹੁਣ ਫਿਰ ਤੁਹਾਨੂੰ ਮਟਰ ਤੇ ਪਨੀਰ ਬਣਾਵਾਂਗੇ। ਮਸਾਲਾ ਮੈਂ ਚੰਗੀ ਤਰ੍ਹਾਂ ਭੁੰਨਾਂਗੀ, ਕੀ ਕੀ ਐਡ ਕਰਾਂਗੇ ਇਹ ਤੁਹਾਨੂੰ ਦੱਸਦੀ ਹਾਂ ਬਾਅਦ 'ਚ। ਮਸਾਲਾ ਆਪਣਾ ਇਹ ਭੁੱਜ ਗਿਆ, ਜੋ ਪਿਆਜ਼ ਅਦਰਕ ਲਸਣ ਸੀਗਾ, ਹਨਾ, ਤੇ ਇਹ ਟਮਾਟਰ ਦਾ ਪੀਸ ਜਿਹਾ ਇੱਕ ਰਹਿ ਗਿਆ। ਇਹ ਇੰਨੇ ਕੁ ਨਾਲ ਤਾਂ ਘੁਲ ਹੀ ਜਾਣਾ ਵਿੱਚ, ਜਦੋਂ ਮਟਰ ਰਿੱਝ ਜਾਂਦੇ ਆਪਾਂ ਇਹਨਾਂ ਨਾਲ ਕੋਈ ਔਖਾ ਨਹੀਂ ਗਾ। ਹੁਣ ਇਹ 'ਚ ਆਪਾਂ ਜੋ ਜੋ ਮਸਾਲੇ ਐਡ ਕਰਨੇ ਮੈਂ ਤੁਹਾਨੂੰ ਦੱਸਦੀ ਹਾਂ। ਇਹ 'ਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ, ਸਵਾਦ ਅਨੁਸਾਰ ਤੁਹਾਨੂੰ ਜਿੰਨਾ ਕੁ ਲੱਗਦਾ। ਪਹਿਲਾਂ ਵਿੱਚ ਮੈਂ ਰਾਈ ਪਾਉਣੀ ਹੈ, ਨਾਲ ਹੀ ਰਾਈ ਪਾ ਦਿੱਤੀ। ਸਵਾਦ ਅਨੁਸਾਰ ਨਮਕ, ਤੁਹਾਨੂੰ ਪਤਾ ਕਿ ਜਿੰਨਾ ਕੁ ਤੁਸੀਂ ਖਾਂਦੇ ਹੋ ਤਦੇ ਦੇ ਸਵਾਦ ਅਨੁਸਾਰ, ਹੈ ਨਾ। ਤੋ ਫਿਰ ਪਾਵਾਂਗੇ ਆਪਾਂ ਹਲਦੀ, ਆਪਦੀ ਜਿੰਨੀ ਕੁ ਸਬਜ਼ੀ ਉਸ ਹਿਸਾਬ ਦੇ ਨਾਲ। ਹਲਦੀ ਵੈਸੇ ਮਾੜੀ ਨਹੀਂ, ਮੈਂ ਤਾਂ ਸਾਗ ਨੂੰ ਵੀ ਤੜਕਾ ਲਾਉਣੀ ਆ ਤਾਂ ਮੈਂ ਹਲਦੀ ਜ਼ਰੂਰ ਪਾਉਣੀ ਆ ਵਿੱਚ, ਇਹ ਨਹੀਂ ਕਿ ਮੈਂ ਨਹੀਂ ਪਾਉਂਦੀ, ਹਲਦੀ ਬਹੁਤ ਅੱਛੀ ਚੀਜ਼ ਆ। ਤੋ ਪਾਈ ਆਪਾਂ ਲਾਲ ਮਿਰਚ, ਅੱਜ ਮੈਂ ਹਰੀ ਮਿਰਚ ਪੀਸਣੀ ਭੁੱਲ ਗਈ, ਤਾਂ ਆਪਾਂ ਨੇ ਲਾਲ ਹੀ ਚੱਕ ਦਿੱਤੀ। ਵਿੱਚ ਪਾਵਾਂਗੇ ਆਪਾਂ ਹਿੰਗ, ਚਲੋ ਜੀ ਇਹ ਵੀ ਪਾ ਦਿੱਤੀ। ਫਿਰ ਪਾਉਣੇ ਆਪਾਂ ਭਾਈ ਦੇਗੀ ਮਿਰਚ, ਦੇਗੀ ਮਿਰਚ ਪਾਵਾਂਗੇ, ਹੈ ਨਾ। ਜੀਰਾ ਆਪਾਂ ਪਹਿਲਾਂ ਵੀ ਪਾਇਆ ਸੀ, ਬਾਅਦ ਚ ਵੀ ਪਾਵਾਂਗੇ। ਦੇਗੀ ਮਿਰਚ ਪਾਉਣੀ ਹੈ ਮੈਂ ਥੋੜ੍ਹੀ ਜਿਹੀ, ਆਹ ਲਓ ਦੇਖ ਲਓ।
ਇਹਦੇ 'ਚ ਪਾਵਾਂਗੀ ਮੈਂ ਸਬਜ਼ੀ ਵਾਲਾ ਮਸਾਲਾ। ਇਹਦੇ ਵਿੱਚ ਮੇਰਾ ਸਾਰਾ ਕੁਝ ਮਿਕਸ ਕਰਕੇ ਰੱਖਤਾ ਮੈਂ, ਜੀਰਾ ਵਗੈਰਾ, ਧਨੀਆ ਵਗੈਰਾ, ਕਿ ਕਈ ਵਾਰੀ ਆਪਾਂ ਭੁੱਲਾ ਪਾਉਣਾ ਭੁੱਲ ਜਾਂਦੇ ਹਾਂ ਤੇ ਇਹ ਇਕੱਲਾ ਹੀ ਪਾ ਲਏ, ਹੈ ਨਾ। ਪਰ ਮੈਂ ਉਹ ਵੀ ਪਾਵਾਂਗੀ, ਧਨੀਆ ਪਾਊਡਰ, ਜੀਰਾ ਪਾਊਡਰ ਵੀ ਜ਼ਰੂਰ ਪਾਵਾਂਗੀ। ਮੈਨੂੰ ਡੱਬੀਆਂ ਖੋਲ੍ਹਣੀਆਂ ਔਖੀਆਂ, ਹੋਰ ਕੁਛ ਨਹੀਂ। ਮੈਂ ਇਸ ਲਈ ਸੋਚਦੀ ਸੀ ਕਿ ਕਮ ਸੇ ਕਮ ਮਸਾਲੇ ਪਾਈਏ, ਪਰ ਟੇਸਟ ਨਹੀਂ ਬਣਦਾ। ਮੈਂ ਪਾ ਲਿਆ ਧਨੀਆ ਪਾਊਡਰ, ਜੀਰਾ ਤਾਂ ਪਾਇਆ ਵਾ, ਜੀਰਾ ਨਹੀਂ ਪਾਉਂਦੀ ਮੈਂ, ਬਾਅਦ ਚ ਪਾਵਾਂਗੀ, ਸਬਜ਼ੀ ਬਣੀ ਤੇ ਪਾ ਲਾਂਗੀ, ਉਦੋਂ ਬਹੁਤ ਟੇਸਟ ਆਉਂਦਾ ਵਾ। ਤੇ ਆਪਾਂ ਪਾਵਾਂਗੇ ਗਰਮ ਪਾਣੀ ਤੜਕੇ ਲਈ। ਬਾਹਰ ਤਾਂ ਹਨੇਰਾ ਹਨੇਰਾ ਹੋ ਗਿਆ। ਥੋੜ੍ਹਾ ਥੋੜ੍ਹਾ ਪਾਣੀ ਕਰਕੇ ਆਪਾਂ ਮਸਾਲੇ ਨੂੰ ਭੁੰਨਾਂਗੇ। ਮਸਾਲਾ ਜਿੰਨਾ ਵੀ ਤੁਸੀਂ ਭੁੰਨੋਗੇ, ਤੁਸੀਂ ਕਦੀ ਵੀ ਦੇਖ ਲਿਓ, ਮੈਂ ਤੁਹਾਨੂੰ ਵਾਰ-ਵਾਰ ਹੀ ਕਹਿੰਦੀ ਹੁੰਦੀ ਹਾਂ, ਉਨੀ ਹੀ ਸਬਜ਼ੀ ਟੇਸਟ ਬਣਦੀ ਆ। ਮਸਾਲਾ ਘੱਟ ਭੁੰਨਾਂਗੇ ਤਾਂ ਸਬਜ਼ੀ ਬਿਲਕੁਲ ਵੀ ਟੇਸਟ ਨਹੀਂ ਬਣਨੀ। ਅੱਜ ਮੈਂ ਪੇਂਡੂ ਰਸੋਈ ਵਾਲਿਆਂ ਦੀ ਦੇਖੀ ਸੀ ਸਬਜ਼ੀ, ਉਹਨਾਂ ਦੀ ਆਲੂ ਦੀ ਸਬਜ਼ੀ ਸੱਚਮੁੱਚ ਇੰਨਾ ਵਧੀਆ ਲੱਗ ਰਿਹਾ ਸੀ ਮੈਨੂੰ, ਬਹੁਤ ਵਧੀਆ। ਤਾਂ ਮੈਨੂੰ ਇਹ ਲੱਗਿਆ ਨੇੜੇ ਹੋਵੇ ਤਾਂ ਜ਼ਰੂਰ ਲਵੇ ਉਹਨਾਂ ਤੋਂ, ਬੜੀ ਟੇਸਟ ਬਣਾ ਰਹੇ ਸੀ। ਦੇਖਣ ਨੂੰ ਇੰਨੀ ਟੇਸਟ ਲੱਗ ਰਹੀ ਸੀ ਤਾਂ ਬਣੀ ਵੀ ਤਾਂ ਇੰਨੀ ਟੇਸਟੀ ਹੋਣੀ ਹੈ ਨਾ। ਤੇ ਇਹ ਆਪਾਂ ਮਸਾਲਾ ਭੁੰਨ ਲਿਆ ਚੰਗੀ ਤਰ੍ਹਾਂ। ਤਾਂ ਪਾਣੀ ਮੈਂ ਹੁਣ ਇਹ 'ਚ ਨਹੀਂ, ਪਹਿਲਾਂ ਇਹ 'ਚ ਮਟਰ ਹੀ ਭੁੰਨਾਂਗੀ ਮੈਂ। ਮਟਰ ਧੋਤੇ ਆ, ਧੋ ਲਏ ਮਟਰ, ਮਟਰ ਭੁੰਨ ਲਾਂਗੀ। ਲਓ ਜੀ, ਮਟਰ ਆਪਾਂ ਦਿੱਤੇ, ਪਾ ਦਿੱਤੇ ਇਹਦੇ 'ਚ। ਇਹਨੂੰ ਆਪਾਂ ਲੈਂਦੇ ਹਾਂ ਭੁੰਨ ਇਹਨਾਂ ਦੇ ਵਿੱਚ, ਮਿਕਸ ਜਿਹੇ ਹੋ ਜਾਣਗੇ ਥੋੜ੍ਹੇ ਜਿਹੇ ਮਸਾਲੇ ਦੇ ਵਿੱਚ। ਇਹਦੇ ਪਾਣੀ ਪਾਵਾਂਗੇ, ਪਾਣੀ ਮੈਂ ਪਾਵਾਂਗੀ ਉੱਧਰ ਰੱਖ ਕੇ ਦੂਸਰੇ ਚੁੱਲ੍ਹੇ ਤੇ, ਫਿਰ ਇੱਕ ਹੱਥ ਨਾਲ ਚੱਕਣਾ ਹੀ ਸੌਖਾ ਹੋਏਗਾ। ਪਾ ਤੁਹਾਨੂੰ ਪਤਾ ਹੀ ਹੈ ਕਿ ਮਟਰ ਭੁੱਜਦਿਆਂ ਤਾਂ ਆਪਣਾ ਕਿੰਨਾ ਕੁ ਪਾਣੀ ਪੈਂਦਾ ਹੈ ਨਾ, ਅਤੇ ਪਨੀਰ ਤਾਂ ਫਿਰ ਉਹ ਤੋਂ ਬਾਅਦ ਹੀ ਪਾਵਾਂਗੇ। ਪਲੀਜ਼ ਮਾਫ ਕਰਿਓ, ਇੰਨਾ ਕੁਛ ਮੈਥੋਂ ਇਹ ਵੀ ਬਣ ਨਹੀਂ ਰਿਹਾ ਵਧੀਆ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ ਕਿ ਥੋੜ੍ਹਾ ਜਿਹਾ ਚੰਗਾ ਹੀ ਬਣੇ, ਹੈ ਨਾ। ਕੋਸ਼ਿਸ਼ ਹਰ ਇੱਕ ਦੀ ਹੁੰਦੀ ਆ ਆਪੋ ਆਪਣੇ ਤੇ ਕਰਕੇ। ਤੇ ਹੁਣ ਮੈਂ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ ਆਪਾਂ ਇਹਦੇ 'ਚ। ਮਟਰ ਆਪਾਂ ਭੁੰਨ ਲਏ ਸੀਗੇ ਇਹਦੇ ਵਿੱਚ। ਇਹਨੂੰ ਆਪਾਂ ਧਰਾਂਗੇ ਮਿੱਠੀ ਜਿਹੀ ਅੱਗ ਤੇ। ਤੇਜ਼ ਤੇ ਬਣਾਉਣੇ ਤੁਸੀਂ, ਤੇਜ਼ ਦੇ ਉੱਤੇ ਕੱਚਾ ਜਿਹਾ ਪਣ ਰਹਿ ਜਾਂਦਾ ਵਿੱਚੋਂ ਮਟਰਾਂ ਦਾ, ਤੁਸੀਂ ਦੇਖਿਓ ਕਦੇ ਵੀ। ਧੀਰੇ ਧੀਰੇ ਭੁੰਨਾਂਗੇ ਤਾਂ ਬੜਾ ਅੱਛਾ ਲੱਗੇਗਾ।
ਪਾਣੀ ਗਰਮ ਹੀ ਪਾਇਆ ਕਿਉਂਕਿ ਜਲਦੀ ਦਾ ਠੰਡਾ ਪਾਵਾਂਗੇ ਫਿਰ ਗਰਮ ਹੁੰਦਾ ਫਿਰੇਗਾ, ਇਸ ਲਈ ਪਹਿਲਾਂ ਹੀ ਗਰਮ ਪਾਣੀ ਪਾਵੋ ਸਰਦੀਆਂ ਦੇ ਵਿੱਚ। ਗਰਮੀਆਂ ਤਾਂ ਚਲੋ ਝੱਟ ਪਾਣੀ ਗਰਮ ਹੀ ਹੁੰਦਾ ਆ ਜਾਂਦਾ ਵਾ, ਪਰ ਸਰਦੀਆਂ ਦੇ ਵਿੱਚ ਤੁਸੀਂ ਗਰਮ ਪਾਣੀ ਹੀ ਇਸਤੇਮਾਲ ਕਰੋ, ਅੱਛਾ ਲੱਗਦਾ ਵਾ। ਬਾਕੀ ਤੁਹਾਡੀ ਰਾਏ ਆ ਭੈਣ ਜੀਓ, ਸਾਰੀਆਂ ਸਿਆਣੀਆਂ ਮੇਰੀਆਂ ਭੈਣਾਂ ਤਾਂ ਬਹੁਤ ਸਿਆਣੀਆਂ ਨੇ। ਚਲੋ ਜੀ, ਆਪਾਂ ਇੱਥੇ ਰੱਖ ਕੇ ਹੁਣ ਇਹ ਬਣ ਜਾਏਗੀ ਆਪਣੇ ਮਟਰ, ਫਿਰ ਤੁਹਾਨੂੰ ਦਿਖਾਵਾਂਗੇ ਬਣਨ ਤੋਂ ਬਾਅਦ ਕਿਆ ਰੰਗ ਢੰਗ ਲੱਗਿਆ ਮੈਥੋਂ ਅੱਜ। ਆਪਾਂ ਦਿੱਤਾ ਢੱਕ, ਛੋਟੀ ਛੋਟੀ ਅੱਗ ਤੇ ਬਣੇਗਾ, ਫਿਰ ਮਿਲਦੇ ਤੁਹਾਨੂੰ। ਹਾਂਜੀ, ਆਪਣਾ ਮਟਰ ਤਾਂ ਬਣ ਗਏ ਨੇ, ਇਹਦੇ ਵਿੱਚ ਆਪਾਂ ਪਾਤਾ ਪਨੀਰ। ਹੁਣ ਆਪਾਂ ਪਨੀਰ ਨੂੰ ਪੰਜ ਸੱਤ ਮਿੰਟ ਲਈ ਉਬਾਲੀ ਜ਼ਰੂਰ ਦੇਵਾਂਗੇ, ਕਿਉਂਕਿ ਜੋ ਮਸਾਲਾ ਹੈ ਨਾ ਉਹ ਪਨੀਰ 'ਚ ਰਚ ਜਾਏਗਾ, ਹੈ ਨਾ। ਤੇ ਮੇਰਾ ਦੇਖੋ ਫਿਰ ਵਾਰ-ਵਾਰ ਦਿਖਾਉਣਾ ਚੰਗਾ ਨਹੀਂ ਲੱਗਦਾ, ਹੱਥ ਇੱਕ ਹੱਥ ਨਾਲ ਮੈਥੋਂ ਕੰਮ ਚੰਗੀ ਤਰ੍ਹਾਂ ਹੁੰਦਾ ਹੀ ਨਹੀਂ ਗੇ, ਪਰ ਫਿਰ ਵੀ ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਭੈਣਾਂ ਤੱਕ ਪਹੁੰਚਣ ਦੀ, ਕਿ ਮੈਂ ਤੁਹਾਡੇ ਤੱਕ ਪਹੁੰਚਾਂ, ਤੁਹਾਡੇ ਨਾਲ ਮੇਲ ਮਿਲਾਪ ਕਰਾਂ, ਹੈ ਨਾ। ਤੇ ਇੱਦਾਂ ਹੀ ਭੈਣਾਂ ਦਾ ਪਿਆਰ ਦਿੰਦੇ ਰਿਹਾ ਕਰੋ। ਤਾਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਜੋ ਨਿਊ ਆ ਤਾਂ ਜ਼ਰੂਰ ਜੁਆਇਨ ਕਰ ਲਿਆ ਕਰੋ। ਇੱਕ ਦੂਸਰੇ ਦੀ ਸਪੋਰਟ ਦੀ ਹਰ ਇੱਕ ਨੂੰ ਜ਼ਰੂਰਤ ਹੁੰਦੀ ਹੈ, ਬਿਨਾਂ ਸਪੋਰਟ ਤੋਂ ਕੋਈ ਅੱਗੇ ਪੈਰ ਨਹੀਂ ਪੁੱਟ ਸਕਦਾ। ਧੰਨਵਾਦ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਸਦਾ ਸੁਖੀ ਰਹੋ।